ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gds Punjab news T V ਦੇਖ ਰਹੇ ਹੋ ਤੁਸੀਂ। ਅਸੀਂ ਇਸ ਵੇਲੇ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਮੌਜੂਦ ਹਾਂ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ ਕਿ ਇੱਥੇ ਫ੍ਰੀ ਮੈਡੀਕਲ ਕੈਂਪ ਜਿਹੜਾ ਹੈ ਉਹ ਅ, ਲਗਾਇਆ ਗਿਆ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਮਾਨਵ ਅਧਿਕਾਰ ਅ, ਮੈਡੀਕਲ ਸੈੱਲ ਵੱਲੋਂ। ਜੀ ਹਾਂ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਇਹ ਤਿੰਨ ਚਾਰ ਐਨਜੀਓ ਜਿਹੜੀਆਂ ਨੇ ਇੱਥੇ ਕੈਂਪ ਲਗਾਇਆ ਹੋਇਆ ਤੇ ਡਾਕਟਰ ਸਾਹਿਬ ਹੁਣੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਰਾਤ ਤੋਂ ਕਿੰਨੀ ਸੰਗਤ ਜਿਹੜੀ ਹੈ ਇਸ ਕੈਂਪ ਦੇ ਵਿੱਚ ਵੀ ਪਹੁੰਚੀ ਹੈ ਤੇ ਜਿਹੜੀ ਸੰਗਤ ਦੂਰ ਦਰਾਡਿਓਂ ਆ ਰਹੀ ਹੈ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ ਇਸ ਲਈ ਜ਼ਰੂਰੀ ਹੈ ਤਾਂ ਜੋ ਉਹਨਾਂ ਨੂੰ ਪਤਾ ਹੋਵੇ ਕਿ ਅ, ਸੰਤ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲਿਆਂ ਦੇ ਅ, ਲੋਹ ਲੰਗਰ ਪੜਾਅ ਦੇ ਬਿਲਕੁਲ ਸਾਹਮਣੇ ਇਹ ਮੈਡੀਕਲ ਫ੍ਰੀ ਮੈਡੀਕਲ ਕੈਂਪ ਜਿਹੜਾ ਵਾ ਉਹ ਲੱਗਾ ਹੋਇਆ। ਡਾਕਟਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਤੋਂ ਪਹਿਲਾਂ ਕੈਂਪ ਦੇ ਬਾਰੇ ਅਤੇ ਜਿੰਨੀਆਂ ਵੀ ਸੰਸਥਾਵਾਂ ਵੱਲੋਂ ਇੱਥੇ ਹਿੱਸਾ ਲਿਆ ਜਾ ਰਿਹਾ, ਇਹ ਜ਼ਰੂਰ ਦੱਸੋ।
ਇੱਥੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਨੂੰ ਸਮਰਪਿਤ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ ਔਰ ਉਹਦੇ ਸਬੰਧ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਔਰ ਉਹਨਾਂ ਦੇ ਨਾਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇੰਡੀਆ ਦੇ ਮੈਡੀਕਲ ਸੈੱਲ ਵੱਲੋਂ ਸਾਂਝੇ ਤੌਰ ਤੇ ਇਹ ਫ੍ਰੀ ਮੈਡੀਕਲ ਕੈਂਪ ਚਲਾਇਆ ਗਿਆ ਔਰ ਜੋ ਕਿ ਪੰਦਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਸੰਗਤਾਂ ਦੀ ਸੇਵਾ ਦੇ ਵਿੱਚ ਅਸੀਂ ਪੂਰੀ ਟੀਮ ਹਾਜ਼ਰ ਹਾਂ ਜੀ।
ਪੰਦਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਦਿਨ ਰਾਤ ਜਿਹੜੀ ਇਹ ਸੇਵਾ ਨਿਭਾਈ ਜਾਵੇਗੀ?
ਵੇਖੋ, ਅਹ ਸੰਗਤ ਚੌਵੀ ਘੰਟੇ ਚੱਲਦੀ ਹੈ ਜੀ ਔਰ ਦਿਨੇ ਵੀ ਰਾਤ ਵੀ। ਇਸ ਕਰਕੇ ਫਿਰ ਸਿਹਤ ਸਹੂਲਤਾਂ ਨੂੰ ਮੁੱਖ ਰੱਖਦੇ ਆ, ਜਿਹੜੀ ਵੀ ਕੋਈ ਲੋੜ ਹੁੰਦੀ ਆ ਸੰਗਤ ਦੀ, ਉਹਦੇ ਵਾਸਤੇ ਅਸੀਂ ਜਿਹੜੀਆਂ ਸੇਵਾਵਾਂ ਫਸਟ ਏਡ ਬੇਸ ਤੇ ਦੇ ਰਹੇ ਹਾਂ।
ਕਿਹੜੇ ਕਿਹੜੇ ਸਾਥੀ ਡਾਕਟਰਾਂ ਦੀ ਟੀਮ, ਕਿਹੜੇ ਕਿਹੜੇ ਸਾਥੀ ਡਾਕਟਰਾਂ ਦੇ ਸੈੱਲ ਜਿਹੜੇ ਇੱਥੇ ਮੌਜੂਦ ਨੇ ਤੇ ਉਹਨਾਂ ਦੀ ਟੀਮ ਦੇ ਅ, ਜਿਹੜੇ ਮੈਂਬਰ ਇੱਥੇ ਮੌਜੂਦ ਨੇ?
ਮੇਰੇ ਨਾਲ ਨਿਊ ਮੈਡੀਕਲ ਪ੍ਰਤੀਨਿਧੀ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਗੁਰਭੇਜ ਸਿੰਘ ਜੀ ਟੋਟੀਆਂ, ਡਾਕਟਰ ਹਰਜੀਤ ਸਿੰਘ ਜੀ, ਅਹ ਡਾਕਟਰ ਅਹ ਜਸਵੀਰ ਸਿੰਘ ਲਾਡਾ ਵਈਪੂਈ ਜੀ ਔਰ ਪੱਟੀ ਤੋਂ ਮੇਰੇ ਸਾਥੀ ਨੇ ਔਰ ਰਸਾਲ ਸਿੰਘ ਖਹਿਰਾ ਜੀ ਦੀ ਟੀਮ ਆ ਜੀ ਤੇ ਤਰਨਤਾਰਨ ਤੋਂ ਪੂਰੀ ਟੀਮ ਆ ਔਰ ਦਾਸ ਆ ਨਾਲ ਔਰ ਪੂਰੀ ਟੀਮ ਜਿਹੜੇ ਅਸੀਂ ਸੇਵਾਵਾਂ ਨਿਭਾ ਰਹੇ ਹਾਂ ਜੀ।
ਦੂਰ ਅ, ਨੇੜੇ ਤੋਂ ਜਿਹੜੇ ਜਿੰਨੀ ਵੀ ਸੰਗਤ ਆਉਂਦੀ ਹੈ ਉਹਨਾਂ ਦੇ ਲਈ ਇਹ ਮੈਡੀਕਲ ਸੁਵਿਧਾ ਜਿਹੜੀ ਫ੍ਰੀ ਮੈਡੀਕਲ ਦਵਾਈਆਂ ਦਾ ਕੈਂਪ ਜਿਹੜਾ ਹੈ, ਉਹ ਸੰਤ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ ਲੰ- ਲੋਹ ਲੰਗਰ ਉਹਨਾਂ ਦੇ ਬਿਲਕੁਲ ਸਾਹਮਣੇ ਜਿਹੜਾ ਉਹ ਲੱਗਾ ਹੋਇਆ ਤੇ ਚੌਵੀ ਘੰਟੇ ਇੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ। ਦਿਲਬਾਗ ਸਿੰਘ ਜੀ ਯੋਧਾ ਉਹ ਵੀ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿ ਇਹ ਟੀਮ ਵੱਲੋਂ ਜਿਹੜਾ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ। ਇਹ ਤੁਸੀਂ ਦਵਾਈਆਂ ਵੀ ਵੇਖ ਸਕਦੇ ਕਿ ਉਹਨਾਂ ਦੇ ਵੱਲੋਂ ਇੱਥੇ ਫ੍ਰੀ ਦਵਾਈਆਂ ਦਾ ਕੈਂਪ ਲਗਾਇਆ ਗਿਆ। ਬੱਚੇ ਤੋਂ ਲੈ ਕੇ ਬਜ਼ੁਰਗ, ਜਵਾਨ, ਕੋਈ ਕਿਸੇ ਪ੍ਰਕਾਰ ਦੀ ਵੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਦੇ ਲਈ ਐਂਬੂਲੈਂਸ ਵੀ ਹੈ ਇੱਥੇ, ਐਮਰਜੈਂਸੀ ਸੇਵਾਵਾਂ ਵੀ ਨੇ ਇੱਥੇ ਤਾਂ ਮੌਜੂਦ ਨੇ। ਹਾਂਜੀ, ਅਹ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦਿਵਸ ਦੇ ਸੰਬੰਧ ਦੇ ਵਿੱਚ ਸਾਡੇ ਸਤਿਕਾਰਯੋਗ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਅਤੇ ਸਰਦਾਰ ਜੱਸਾ ਸਿੰਘ ਜੀ, ਜੋ ਸਾਡੇ ਆਲ ਇੰਡੀਆ ਦੇ ਪ੍ਰਧਾਨ ਹਨ, ਉਹਨਾਂ ਨੇ ਪੰਦਰਾਂ ਤਰੀਕ ਨੂੰ ਇੱਥੇ ਆਣ ਕੇ ਆਪਣੇ ਰਹਿਨੁਮਾਈ ਦੇ ਹੇਠ ਗੁਰੂ ਸਾਹਿਬਾਂ ਦੇ ਪਹਿਲਾਂ ਨਤਮਸਤਕ ਹੋਏ। ਉਸ ਤੋਂ ਬਾਅਦ ਡਾਕਟਰ ਸੁਖਬੀਰ ਸਿੰਘ ਜੀ ਦੀ ਪੂਰੀ ਟੀਮ ਨੇ ਜੋ ਉਹਨਾਂ ਨੂੰ ਭਰੋਸਾ ਦਵਾਇਆ ਕਿ ਅਸੀਂ ਇਹ ਜਿਹੜਾ ਕੈਂਪ ਹੈ ਅਸੀਂ ਬੜੀ ਤਨਦੇਹੀ ਦੇ ਨਾਲ ਨਿਭਾਵਾਂਗੇ। ਇਹਨਾਂ ਦੀਆਂ ਟੀਮਾਂ ਚੌਵੀ ਘੰਟੇ ਹੀ ਇੱਥੇ ਹਾਜ਼ਰ ਰਹਿ ਰਹੀਆਂ ਨੇ। ਸਾਡੇ ਮੈਂਬਰ ਸਾਹਿਬਾਨ ਵੀ ਇਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਨੇ। ਇਹਦੇ ਪਿਛਲੇ ਬੰਨੇ ਹੀ ਸਾਡੀ ਲੈਬ ਆ, ਜਿਹੜੀ ਕਿ ਬਿਲਕੁਲ ਹੀ ਰੇਟ ਜਿਹੜਾ ਬਹੁਤ ਕੰਟਰੋਲ ਰੇਟ ਦੇ ਉੱਤੇ ਅਸੀਂ ਜਿਹੜੇ ਆ ਉਹ ਵੀ ਟੈਸਟ ਕਰ ਰਹੇ ਆ। ਤੇ ਜਿੰਨੀ ਵੀ ਇੱਥੇ ਸੰਗਤ ਆ ਰਹੀ ਆ, ਰਾਤ ਨੂੰ ਤਕਰੀਬਨ ਇੱਕ ਦੋ ਵਜੇ ਤੱਕ ਤੇ ਪੂਰੀ ਸੰਗਤ ਆਉਂਦੀ ਆ। ਉਸ ਤੋਂ ਬਾਅਦ ਮੁੜ ਕੇ ਜਿਉਂ-ਜਿਉਂ ਸੰਗਤ ਦਾ ਰੁਝਾਨ ਘਟ ਜਾਂਦਾ, ਫਿਰ ਇੱਕ ਇੱਕ ਜਣਾ, ਦੋ ਦੋ ਜਣੇ ਹੋ ਜਾਂਦੇ ਆ ਜੀ।
ਜੀ, ਅ, ਤਾਂ ਤੁਹਾਡੀ ਟੀਮ ਦੇ ਟੋਟਲ ਕਿੰਨੇ ਮੈਂਬਰ ਰਹਿੰਦੇ ਨੇ ਦਿਨ ਰਾਤ ਸੇਵਾ ਦੇ ਵਿੱਚ ਹਾਜ਼ਰ, ਤੇ ਕਿੰਨੀ ਅ, ਦਿਨ ਜਿਹੜਾ ਹੋਰ ਇੱਥੇ ਜਿੰਨੇ ਦਿਨ ਸਮਾਗਮ ਹੈ ਚੌਵੀ ਘੰਟੇ ਸੇਵਾਵਾਂ ਰਹਿਣਗੀਆਂ ਜੀ?
ਪੰਜ ਮੈਂਬਰ ਸਾਹਿਬਾਨਾਂ ਦੀ ਸਵੇਰੇ ਡਿਊਟੀ ਲੱਗਦੀ ਹੈ ਜੀ, ਤਿੰਨ ਜਣਿਆਂ ਦੀ ਰਾਤ ਨੂੰ ਲੱਗਦੀ ਹੈ ਉਹਦੇ ਵਿੱਚ ਇਹ ਹੈ ਕਿ ਸਾਡੇ ਡਾਕਟਰ ਸਾਹਿਬਾਨ ਨੇ, ਇਹਨਾਂ ਦੀ ਵੀ ਇਸੇ ਤਰ੍ਹਾਂ ਹੀ ਟੀਮਾਂ ਜਿਹੜੀਆਂ ਇਹਨਾਂ ਨੇ ਬਣਾਈਆਂ।
ਜੀ।
ਇੱਕ ਟੀਮ ਤੇ ਇੱਥੇ ਇਹਨਾਂ ਦੀ ਕ- ਸੇਵਾ ਕਰ ਰਹੀ ਹੈ, ਕਿ ਇਹਨਾਂ ਦੀ ਆਪਣੀ ਇਹਨਾਂ ਨੇ ਨਿੱਜੀ ਤੌਰ ਤੇ ਇੱਕ ਇਹ ਤੋਂ ਅੱਧਾ ਕਿਲੋਮੀਟਰ ਦੂਰ ਜਿਹੜਾ ਜੀ ਉਹ ਬਾ- ਰੋਡ ਦੇ ਉੱਤੇ ਲੋਹ ਲੰਗਰ ਅਹ, ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਨਾਲ ਉੱਥੇ ਵੀ ਇਹਨਾਂ ਨੇ ਸੇਵਾ ਕਰ ਰਿਹਾ, ਕਿਉਂਕਿ ਇਹ ਸੇਵਾ ਉੱਤਮ ਸੇਵਾ ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਦੇ ਉੱਤੇ ਕਿ ਮਿਹਰ ਭਰਿਆ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਸੱਚੇ ਪਾਤਸ਼ਾਹ ਨੇ ਕਿ ਜਿੱਥੇ ਵੀ ਇਹ ਜਾਂਦੇ ਨੇ, ਯੂਪੀ ਜਾਂਦੇ ਨੇ, ਹਿਮਾਚਲ ਜਾਂਦੇ ਨੇ, ਹੋਰ ਵੀ ਜਗ੍ਹਾ ਤੇ ਜਿੱਥੇ ਵੀ ਇਹਨਾਂ ਨੂੰ ਸੱਦਦੇ ਨੇ, ਉੱਥੇ ਜਾ ਕੇ ਫ੍ਰੀ ਸੇਵਾ ਕਰ ਰਹੇ ਆ।
ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਮੈਂ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਸੋਸ਼ਲ ਮੀਡੀਆ ਰਾਹੀਂ, ਜਿੰਨੀ ਵੀ ਸਿੱਖ ਸੰਗਤ ਵੇਖ ਰਹੀ ਹੈ, ਇਹ ਵੀ ਦੱਸ ਦਵਾਂ ਕਿ ਇਹੀ ਫ੍ਰੀ ਮੈਡੀਕਲ ਕੈਂਪ ਵਾਲੀ ਟੀਮ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਵੀ ਕੈਂਪ ਲਗਾਉਣ ਜਾ ਰਹੀ ਹੈ। ਤਾਂ ਉਹ ਵੀ ਤੁਹਾਨੂੰ ਲੋਕੇਸ਼ਨ ਅਤੇ ਤਰੀਕ ਵੀ ਜਿਹੜੀ ਆ ਉਹ ਵੀ ਅ, ਉੱਥੇ ਵੀ ਕੈਂਪ ਲੱਗਣਾ, ਉਹਦੇ ਬਾਰੇ ਵੀ ਮੈਂ ਚਾਹਾਂਗਾ ਟੀਮ ਵੱਲੋਂ ਜਿਹੜਾ ਅ, ਬੋਲ ਕੇ ਦੱਸਿਓ ਵੀ ਕਿੰਨੇ ਦਿਨ ਉੱਥੇ ਦਿਨ ਰਾਤ ਸੇਵਾ ਚੱਲਣੀ ਹੈ।
ਦੇਖੋ, ਸਾਡਾ ਇਹ ਪਿਛਲੇ ਤੀਹ ਸਾਲ ਤੋਂ ਫ੍ਰੀ ਮੈਡੀਕਲ ਕੈਂਪ ਚੱਲਦੇ ਆ ਜੀ। ਤੀਹ ਕੈਂਪ ਸਾਡੇ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਪੂਰੇ ਹੋ ਗਏ ਆ ਜੀ, ਐਤਕੀਂ ਤੀਹਵਾਂ ਕੈਂਪ ਸੀਗਾ। ਔਰ ਬੀੜ ਬਾਬਾ ਬੁੱਢਾ ਸਾਹਿਬ ਦੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਐਤਕੀਂ ਸਾਡਾ ਦਸਵਾਂ ਕੈਂਪ ਹੈ ਜੀ। ਔਰ ਉੱਥੇ ਮੇਲਾ ਹੁੰਦਾ ਅਕਤੂਬਰ ਚ, ਪੰਜ, ਛੇ, ਸੱਤ ਅਕਤੂਬਰ ਨੂੰ ਤਿੰਨ ਦਿਨ ਦਾ ਮੇਲਾ ਹੁੰਦਾ, ਔਰ ਤਿੰਨੇ ਦਿਨ ਸਾਡੀ ਐਸੋਸੀਏਸ਼ਨ ਵੱਲੋਂ ਉੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਵੇਗਾ ਔਰ ਚੌਵੀ ਘੰਟੇ ਲੋੜਵੰਦ ਮਰੀਜ਼ਾਂ ਦਾ ਚੈੱਕਅਪ ਕਰਕੇ ਫਸਟ ਏਡ ਦੀ ਸਹੂਲਤ ਫ੍ਰੀ ਦਿੱਤੀ ਜਾਵੇਗੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਅ, ਪ੍ਰਧਾਨ ਜੀ, ਕੀ ਕਹੋਗੇ, ਅੱਜ ਕੈਂਪ ਲਗਾਇਆ ਗਿਆ ਹੈ, ਗੁਰੂ ਪਾਤਸ਼ਾਹੀ ਧਰਤੀ ਤੇ ਪਹੁੰਚੇ ਹੋ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰੂਪ ਸਿੰਘ ਢੋਡੀਆਂ, ਪ੍ਰਧਾਨ ਜ਼ਿਲ੍ਹਾ ਸਪੋਰਟਸ ਕਮੇਟੀ ਤਰਨਤਾਰਨ। ਜੀ ਜੀ ਜੀ। ਅਹ ਮੈਂ ਜੀ ਪਿਛਲੇ ਸਾਲ ਅਹ, ਸਰਬੱਤ ਦਾ ਭਲਾ ਟਰਸਟ ਜਿਹੜਾ ਡਾਕਟਰ ਓਬਰਾਏ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਦਿਲਬਾਗ ਸਿੰਘ ਜੀ ਜੋਧਾ, ਇਹਨਾਂ ਨੇ ਲਾਇਆ ਸੀ ਰਾਮਗੜੀਆ ਬੁੰਗੇ 'ਚ।
ਉੱਥੋਂ ਮੇਰੇ ਪਿੰਡ ਢੋਡੀਆਂ ਮੈਂ ਆਪਣੇ ਪੇਸ਼ੈਂਟ ਲੈ ਕੇ ਸੀ ਅੱਖਾਂ ਦੇ। ਇਹਨਾਂ ਨੇ ਬਿਲਕੁਲ ਫ੍ਰੀ ਉੱਥੇ ਘੱਟ ਤੋਂ ਘੱਟ ਅੱਸੀ ਨੱਬੇ ਜਿਹੜੇ ਮੇਰੇ ਪਿੰਡ ਦੇ ਬੱਚਿਆਂ ਦੇ ਜਿਹੜੇ ਨਾ ਜਿਹੜੇ ਅੱਖਾਂ ਦੇ ਆਪਰੇਸ਼ਨ ਕਰਤੇ ਬੰਦਿਆਂ ਦੇ। ਮੈਂ ਇਹਨਾਂ ਦੇ ਨਾਲ ਉਦੋਂ ਦਾ ਜੁੜ ਗਿਆ, ਇਹਨਾਂ ਨੇ ਹੁਣ ਮੈਨੂੰ ਆਪਣਾ ਮੈਂਬਰ ਬਣਾਇਆ ਜੀ। ਆ ਮੇਰੇ ਹੱਥ 'ਚ ਟੈਸਟ ਹੈ ਜੀ। ਜਦੋਂ ਆਪਾਂ ਬਾਹਰੋਂ ਟੈਸਟ ਕਰਾਉਣੇ, ਮੈਂ ਇੱਕੀ ਸੌ ਰੁਪਏ ਦੇ ਪਿੰਡੋਂ ਟੈਸਟ ਕਰਾਈ ਆਪਣੇ, ਉਹ ਟੈਸਟ ਮੇਰੇ ਇੱਥੋਂ ਤਿੰਨ ਸੌ ਅੱਸੀ ਰੁਪਏ ਦੇ ਹੋਏ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜਿਹੜੀਆਂ ਮੈਡੀਕਲ ਦੀਆਂ ਸਹੂਲਤਾਂ ਬਹੁਤ ਵਧੀਆ ਵਾ, ਉਹ ਇਸ ਲੈਬ ਤੇ ਆਉਣ ਤੇ ਆਪਣੀਆਂ ਮੈਡੀਕਲ ਸਹੂਲਤਾਂ ਪ੍ਰਾਪਤ ਕਰਨ, ਕਿਉਂਕਿ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ, ਇੱਕ ਬਹੁਤ ਹੀ ਚੜ੍ਹਦੀ ਕਲਾ ਜਿਹੜਾ ਟਰਸਟ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਮਾਨਵ ਅਧਿਕਾਰ ਮੈਡੀਕਲ ਸੈੱਲ ਅਤੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਦੇ ਵੱਲੋਂ ਮੈਡੀਕਲ ਕੈਂਪ ਇੱਥੇ ਜਿਹੜੇ ਲੱਗੇ ਹੋਏ ਨੇ, ਜਿਹੜੇ ਕਿ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਵੀ ਇਸੇ ਤਰ੍ਹਾਂ ਹੀ ਲੱਗਣਗੇ। ਤਾਂ ਉੱਥੋਂ ਵੀ ਤਸਵੀਰ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Gds news channel, Tarn Taran.